Hamdard TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਜੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ Brampton ਦੇ ਵਿੱਚ। ਸਿੱਖ ਮੋਟਰਸਾਈਕਲ ਕਲੱਬ ਦੇ ਵੱਲੋਂ ਰਾਈਡ ਦਾ ਆਯੋਜਨ ਕੀਤਾ ਗਿਆ ਆ। ਆਲ ਓਵਰ ਕੈਨੇਡਾ ਦੇ ਵਿੱਚ ਇਹ ਰਾਈਡ ਕੀਤੀ ਜਾਂਦੀ ਹੈ ਤੇ ਅੱਜ ਦੀ ਰਾਈਡ ਦਾ ਮੇਨ ਮਕਸਦ ਕੀ ਹੈ? ਅਗੇਂਸਟ ਡਾਇਬੀਟੀਜ਼ ਹੈ। ਡਾਇਬੀਟੀਜ਼ ਬਹੁਤ ਲੋਕਾਂ ਨੂੰ ਹੋਈ ਹੈ ਅਕ੍ਰੋਸ ਕੈਨੇਡਾ ਦੇ ਵਿੱਚ ਤੇ ਉਹਦੇ ਨਾਲ ਨਜਿੱਠਣ ਦੇ ਲਈ ਇਹ ਰਾਈਡ ਦਾ ਆਯੋਜਨ ਕੀਤਾ ਗਿਆ ਆ। ਇਸ ਦੇ ਵਿੱਚ 50 ਤੋਂ 60 ਦੇ ਕਰੀਬ ਜਿਹੜੇ ਬਾਈਕਰਸ ਨੇ, ਉਹ ਪਹੁੰਚੇ ਨੇ ਆਪਣੀਆਂ ਬਾਈਕਸ ਲੈ ਕੇ। ਤੁਸੀਂ ਪਿੱਛੇ ਰਸ਼ ਵੀ ਦੇਖ ਸਕਦੇ ਹੋ। ਇਹਦਾ ਆਯੋਜਨ ਕੀਤਾ ਗਿਆ ਹੈ। ਕਾਫੀ ਸਾਰੇ ਇੱਥੇ ਐਮਪੀਜ਼ ਵੀ ਪਹੁੰਚੇ ਹੋਏ ਨੇ, ਐਮਪੀਪੀਜ਼ ਵੀ ਆਏ ਹੋਏ ਨੇ। ਸਾਰਿਆਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਕਮਿਊਨਿਟੀ ਦੇ ਲਈ ਉਪਰਾਲਾ ਕੀਤਾ ਗਿਆ ਹੈ ਤੇ ਕਿਵੇਂ ਦਾ ਲੱਗ ਰਿਹਾ ਸਾਰਿਆਂ ਨੂੰ ਇਸ ਮੌਕੇ, ਆਓ ਤੁਹਾਡੇ ਨਾਲ ਵੀ ਰਿਵਿਊ ਸਾਂਝੇ ਕਰਦੇ ਹਾਂ। ਸੋ ਜਿਹੜੇ ਡਾਇਬੀਟੀਜ਼ ਦੇ ਅਗੇਂਸਟ ਅਕ੍ਰੋਸ ਕੈਨੇਡਾ ਰਾਈਡ ਦੀ ਅੱਜ ਹੋਣ ਜਾ ਰਹੀ ਹੈ, ਇਹਦੀ ਮੈਂ ਜੇ ਪਿੱਛੇ ਦੀ ਗੱਲ ਕਰਾਂ, ਪਿਛੋਕੜ ਦੀ, ਤਾਂ ਇਹਦੀ ਸ਼ੁਰੂਆਤ ਕਦੋਂ ਕੀਤੀ ਗਈ ਸੀ?
ਇਹ 7 ਸਾਲ ਪਹਿਲਾਂ ਸ਼ੁਰੂ ਕੀਤੀ ਸੀ। ਸਾਡੇ ਦਿਮਾਗ 'ਚ ਆਇਆ ਸੀ ਕਿਉਂਕਿ ਆਪਣੀ ਕਮਿਊਨਿਟੀ ਦੇ ਵਿੱਚ ਡਾਇਬਟੀ ਬਹੁਤ ਵੱਡੀ ਬਿਮਾਰੀ ਆ। ਬਹੁਤ ਵਾਰੀ ਅਸੀਂ ਇਹਨੂੰ ਅੰਡਰ ਐਸਟੀਮੇਟ ਕਰਦੇ ਆ। ਉਹਦੇ ਕਰਕੇ ਫਿਰ ਸਾਡਾ ਡਾਇਬਟੀ ਕੈਨੇਡਾ ਨਾਲ 7 ਸਾਲ ਪਹਿਲਾਂ ਸ਼ੁਰੂਆਤ ਹੋਈ ਸੀ। ਕਮਿਊਨਿਟੀ ਵੱਲੋਂ ਬਹੁਤ ਵਧੀਆ ਰਿਸਪੌਂਸ ਕੀਤਾ ਗਿਆ। ਪਹਿਲਾਂ ਇਹ ਸਿੱਖ ਮੋਟਰਸਾਈਕਲ ਕਲੱਬ ਨੇ ਅੰਟੇਰੀਓ ਤੋਂ ਸ਼ੁਰੂ ਕੀਤੀ ਸੀ। ਹੌਲੀ ਹੌਲੀ ਫਿਰ ਅਕ੍ਰੋਸ ਕੈਨੇਡਾ ਅਸੀਂ ਇਹਨੂੰ ਲੈ ਗਏ। ਐਤਕੀ ਇਹ ਸੱਤਵੀਂ ਰਾਈਡ ਹੈਗੀ ਆ ਆਪਣੀ ਤੇ ਉਦੋਂ ਤੋਂ ਆਪਾਂ ਕੰਟੀਨਿਊਲੀ ਰਾਈਡ ਕਰ ਰਹੇ ਆ। ਇਹ ਜਿੰਨਾ ਵੀ ਪੈਸਾ ਇਕੱਠਾ ਹੁੰਦਾ, ਇਹ ਛੋਟੇ ਬੱਚਿਆਂ ਨੇ ਜਿਹੜੇ ਡਾਇਬਟੀ ਲੈ ਕੇ ਜੰਮਦੇ ਨੇ, ਉਹ ਉਹਨਾਂ ਦੀ ਦੇਖ ਰੇਖ, ਉਹਨਾਂ ਨੇ ਕਿੱਦਾਂ ਰਹਿਣਾ, ਉਹਦੇ ਵਾਸਤੇ ਵਰਤਿਆ ਜਾਂਦਾ।
ਤੇ ਅੱਜ ਇਹਦੀ ਸ਼ੁਰੂਆਤ Brampton ਤੋਂ ਹੋ ਰਹੀ ਹੈ ਤੇ ਕਿੱਥੇ ਤੱਕ ਜਾਏਗੀ ਰਾਈਡ?
ਇਹ Brampton ਇੱਥੋਂ ਸ਼ੁਰੂ ਕਰਕੇ ਸੌਕਰ ਸੈਂਟਰ ਤੋਂ, ਸੇਮੈਕਸ ਸੈਂਟਰ ਹੈ ਜਿਹੜਾ, ਇਹ ਬੈਂਟਿੰਗ ਹਾਊਸ ਲੰਡਨ ਜਾਏਗੀ। ਬੈਂਟਿੰਗ ਹਾਊਸ ਹੁਣ ਮਿਊਜ਼ੀਅਮ ਬਣਿਆ, ਪਰ 104 ਸਾਲ ਪਹਿਲਾਂ ਜਿਹੜਾ ਡਾਕਟਰ ਸੀ, ਉਹਨੇ ਇੱਥੋਂ, ਸਾਨੂੰ ਬੜੇ ਪ੍ਰਾਊਡ ਵਾਲੀ ਗੱਲ ਆ ਬੀਇੰਗ ਅ ਕੈਨੇਡੀਅਨ, ਬਈ ਡਾਇਬਟੀ ਦੀ ਇੱਕੋ ਇੱਕ ਜਿਹੜੀ ਇਨਸੂਲੇਸ਼ਨ ਆ, ਜਿਹੜੀ ਮੈਡੀਸਨ ਜਿਹਨੂੰ ਆਪਾਂ ਕਹਿੰਦੇ ਆ, ਉਹ ਕੈਨੇਡਾ ਦੇ ਵਿੱਚ ਕੈਨੇਡੀਅਨ ਡਾਕਟਰ ਨੇ ਕੀਤੀ ਸੀ। ਉੱਥੇ ਜਾ ਕੇ ਅਸੀਂ ਸਮਾਪਤ ਕਰਦੇ ਹੁੰਦੇ ਆ। ਇੱਕ ਹੋਰ ਭਾਈਚਾਰੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ ਵੀ ਉੱਥੇ ਫਾਰਮਾਸਿਊਟੀਕਲ ਕੰਪਨੀਆਂ ਨੇ ਵੱਡੀਆਂ ਵੱਡੀਆਂ ਡੋਨੇਸ਼ਨਾਂ ਦੇ ਕੇ ਆਪਣੇ ਸਟੋਨਸ, ਆਪਣੇ ਸਾਈਨ ਲਵਾਏ ਹੋਏ ਆ, ਪਰ ਸਿੱਖ ਮੋਟਰਸਾਈਕਲ ਕਲੱਬ ਦਾ ਵੀ ਉਹਨਾਂ ਸਾਰੀਆਂ ਕੰਪਨੀਆਂ ਦੇ ਵਿੱਚ ਭਾਈਚਾਰੇ ਦੇ ਸਹਿਯੋਗ ਨਾਲ ਸਾਈਨ ਲੱਗਿਆ। ਜਦੋਂ ਵੀ ਤੁਸੀਂ ਕਿਤੇ ਲੰਡਨ ਜਾਓ ਤਾਂ ਮਿਊਜ਼ੀਅਮ ਇਹ ਜ਼ਰੂਰ, ਬੈਂਟਿੰਗ ਹਾਊਸ ਮਿਊਜ਼ੀਅਮ ਬਣਿਆ ਹੋਇਆ, ਉਹਨੂੰ ਜ਼ਰੂਰ ਦੇਖ ਕੇ ਆਓ, ਤੁਹਾਨੂੰ ਮਾਣ ਹੋਵੇਗਾ ਆਪਣਾ ਉੱਥੇ ਸਾਈਨ ਦੇਖ ਕੇ।
ਤਾਂ ਮੈਮ, ਅੱਜ ਇੱਥੇ ਡਾਇਬੀਟੀਜ਼ ਦੇ ਅਗੇਂਸਟ ਅਕ੍ਰੋਸ ਕੈਨੇਡਾ ਰਾਈਡ ਹੋਣ ਜਾ ਰਹੀ ਹੈ। ਸਿੱਖ ਮੋਟਰਸਾਈਕਲ ਕਲੱਬ ਦੇ ਵੱਲੋਂ ਹਰ ਸਾਲ ਕਰਵਾਈ ਜਾਂਦੀ ਹੈ ਪਿਛਲੇ 7 ਸਾਲਾਂ ਤੋਂ। ਤੁਸੀਂ ਵੀ ਇੱਥੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ?
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਿੱਖ ਮੋਟਰਸਾਈਕਲ ਕਲੱਬ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਹੜਾ ਇਹ ਉੱਦਮ ਕਰਦੇ ਆ ਤੇ ਪਲੱਸ ਇੱਥੇ Brampton ਦੇ ਵਿੱਚ ਕਿਉਂ ਜ਼ਰੂਰੀ ਆ। ਤੁਸੀਂ ਦੇਖੋ, ਡਾਇਬੀਟੀਜ਼ ਜਿਹੜੀ ਹੈਗੀ ਆ ਆਪਣੇ ਸਾਊਥ ਏਸ਼ੀਅਨ ਭਾਈਚਾਰੇ, ਇੰਡੀਜੀਨਸ ਭਾਈਚਾਰੇ 'ਚ, ਸਾਊਥ ਅਫਰੀਕਨ, ਇਹਨਾਂ ਭਾਈਚਾਰਿਆਂ 'ਚ ਜ਼ਿਆਦਾ ਪਾਈ ਜਾਂਦੀ ਹੈਗੀ ਆ। ਸੋ ਜ਼ਰੂਰੀ ਆ ਕਿ ਅਵੇਅਰਨੈਸ ਤੇ ਜਿਹੜੇ ਇਹ ਸਿੱਖ ਮੋਟਰਸਾਈਕਲ ਕਲੱਬ ਅਕ੍ਰੋਸ ਕੈਨੇਡਾ ਜਿਹੜੀ ਰਾਈਡ ਕਰਦੇ ਹੈਗੇ ਆ, ਉਹ ਫੰਡਸ ਜਿਹੜੇ ਡਾਇਬੀਟੀਜ਼ ਕੈਨੇਡਾ ਨੂੰ ਦਿੰਦੇ ਆ, ਉਹਦੇ ਨਾਲ ਕੀ ਹੁੰਦਾ ਕਿ ਰਿਸਰਚ ਹੁੰਦੀ ਆ, ਅਵੇਅਰਨੈਸ ਹੁੰਦੀ ਆ। ਸੋ ਇਹ ਬਹੁਤ ਜ਼ਰੂਰੀ ਹੈ ਕਿ ਇਹ ਕਰਨਾ। ਤਾਂ ਮੈਂ ਬਹੁਤ ਬਹੁਤ ਇਹਨਾਂ ਨੂੰ ਧੰਨਵਾਦ ਕਹਿੰਦੀ ਹਾਂ ਕਿ ਹਰ ਸਾਲ ਇਹ ਜਿਹੜਾ ਉੱਦਮ ਕਰਦੇ ਆ ਤੇ ਜਿਹੜਾ ਸਪੋਰਟ ਕਰਦੇ ਆ। ਅੱਜ ਤੁਸੀਂ ਦੇਖ ਰਹੇ ਹੋ ਕਿ ਬੜੀ ਗਰਮੀ ਵੀ ਆ ਤੇ ਜਸਟ ਕੀਪ, ਮੈਂ ਸਾਰਿਆਂ ਨੂੰ ਕਹਿੰਦੀ ਆ, ਕੀਪ ਯੋਰਸੈਲਫ ਹਾਈਡਰੇਟਡ ਤੇ ਵਿਸ਼ them ਕਿ ਐਸੇ ਤਰ੍ਹਾਂ ਕਮਿਊਨਿਟੀ ਦੀ ਇਹ ਸੇਵਾ ਕਰਦੇ ਰਹਿਣ ਤੇ ਅਸੀਂ ਵੀ ਇਸੇ ਤਰ੍ਹਾਂ ਇਹਨਾਂ ਦੀ ਸਪੋਰਟ ਕਰਦੇ ਰਹੀਏ। ਬਾਕੀ ਮੈਂ ਡਾਇਬੀਟੀਜ਼ ਤੇ ਹੋਰ ਵੀ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਮੈਂ ਬਿੱਲ ਪੇਸ਼ ਕੀਤਾ ਸੀਗਾ, ਨੈਸ਼ਨਲ ਫਰੇਮਵਰਕ ਫਾਰ ਡਾਇਬੀਟੀਜ਼, ਉਹ ਲਾਅ ਬਣ ਚੁੱਕਾ ਤੇ ਆਉਣ ਵਾਲੇ ਸਾਲ ਦੇ ਵਿੱਚ, I think most probably April ਤੋਂ, ਕਿ ਜਿਹੜੀਆਂ ਮੈਡੀਕੇਸ਼ਨਸ ਜਿਹੜੀਆਂ ਐਲੀਜੀਬਲ ਕੈਨੇਡੀਅਨਸ ਨੂੰ ਫ੍ਰੀ ਮਿਲਣਗੀਆਂ, ਚਾਹੇ ਇਨਸੂਲਿਨ ਹੋਵੇ ਜਾਂ ਜਿਹੜੀਆਂ ਲੈਂਸੈਟ ਜਾਂ ਇਹਦੇ ਨਾਲ ਬਹੁਤ ਫਾਇਦਾ ਹੋਊਗਾ ਕੈਨੇਡੀਅਨਸ, ਜਸਟ ਇਕੱਲੇ ਬਰੈਂਪਟੋਨੀਅਨ ਨਹੀਂ, Canadian living with diabetes, so ਉਹਨਾਂ ਨੂੰ ਕਾਫੀ ਬੈਨੀਫਿਟ ਹੋਏਗਾ ਜੀ।
ਐਂਡ ਬਹੁਤ ਸਾਨੂੰ ਵਧੀਆ ਲੱਗਿਆ ਜਿਹੜਾ ਸਿੱਖ ਮੋਟਰਸਾਈਕਲ ਕਲੱਬ ਕੈਨੇਡਾ, ਉਹਨਾਂ ਨੇ ਜਿਹੜਾ ਉਪਰਾਲਾ ਕੀਤਾ ਫॉਰ ਡਾਇਬੀਟੀਜ਼। ਸਾਨੂੰ ਪਤਾ ਆ ਵੀ ਸਪੈਸ਼ਲੀ ਸਾਡੀ ਕਮਿਊਨਿਟੀ ਦੇ ਵਿੱਚ, ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ ਡਾਇਬੀਟੀਜ਼ ਕਾਫੀ ਵੱਡੀ ਗਿਣਤੀ ਦੇ ਵਿੱਚ is in our community, ਤੇ the fact ਵੀ ਇਹ ਹਮੇਸ਼ਾ ਹਰੇਕ ਸਾਲ ਮੋਟਰਸਾਈਕਲ ਕਲੱਬ ਕੋਈ ਨਾ ਕੋਈ ਵਧੀਆ ਉਪਰਾਲਾ ਕਰ ਰਹੇ ਆ ਫॉਰ ਡਿਫਰੈਂਟ ਡਿਫਰੈਂਟ ਜਿਹੜੇ ਕਾਰਜ ਹੁੰਦੇ ਆ। So we're very proud that ਇਹਨਾਂ ਨੇ ਆਹ ਉਪਰਾਲਾ ਕੀਤਾ ਆ। And of course it's not just ਵੀ ਸਾਡੀ ਸਿੱਖ community. If you look we different different communities are here as well, and the thing is ਵੀ ਅਸੀਂ ਆਪਣੀ ਕਮਿਊਨਿਟੀ ਲਈ ਨਹੀਂ ਕਰ ਰਹੇ, this is for everybody that's suffering from diabetes. So ਬਹੁਤ ਵਧੀਆ ਗੱਲ ਹੈ, ਇਹਨਾਂ ਨੇ ਇਹ ਸੇਵਾ ਲਈ ਹੈ ਇਸ ਸਾਲ।
Hello, and what a beautiful day for this annual Sikh Motorcycle Club ride for diabetes. The work that Inderjit Jagran and the team do to raise funds for such a worthy cause. We have one of the highest rates of diabetes in Peel Region, and so the fact they've poured their heart into this cause is a beautiful thing, and I'm here today to thank them on behalf of the community.
And do you want to encourage to you to participate in such rides?
Well, I think any charitable cause that we could all volunteer for is a wonderful thing. I think there's a lot of societal uplift that can be done through getting involved in a charity.
ਦੇਖੋ ਜੀ, ਆਮ ਤੌਰ 'ਤੇ ਲੋਕ ਹਾਰਟ ਅਟੈਕ ਬਾਰੇ, ਹਾਰਟ ਦੀਆਂ ਬਿਮਾਰੀਆਂ ਬਾਰੇ ਜਾਂ ਕੈਂਸਰ ਬਾਰੇ ਆਮ ਤੌਰ 'ਤੇ ਗੱਲਬਾਤ ਕਰਦੇ ਆ, ਪਰ ਜਿਹੜੀ ਸ਼ੂਗਰ ਦੀ ਬਿਮਾਰੀ ਹੁੰਦੀ ਆ ਨਾ ਜੀ, ਇਹ ਸਾਰੀਆਂ ਬਿਮਾਰੀਆਂ ਦੀ ਮਾਂ ਹੈਗੀ ਆ। ਜਦੋਂ ਕਿਸੇ ਇਨਸਾਨ ਨੂੰ ਸ਼ੂਗਰ ਹੋ ਜਾਂਦੀ ਆ, ਉਸ ਤੋਂ ਬਾਅਦ ਇਹ ਸਾਰੀਆਂ ਬਿਮਾਰੀਆਂ ਦੀ ਸ਼ੁਰੂਆਤ ਹੁੰਦੀ ਆ, ਚਾਹੇ ਉਹ ਅੱਖਾਂ ਨਾਲ ਰਿਲੇਟਡ ਹੋਣ, ਚਾਹੇ ਹਾਰਟ ਦੇ ਨਾਲ ਹੋਣ, ਚਾਹੇ ਕਿਡਨੀ ਦੇ ਨਾਲ ਹੋਣ ਅਤੇ ਹੋਰ ਵੀ ਸਰੀਰ ਦੇ ਵੱਖ-ਵੱਖ ਭਾਗਾਂ ਦੇ ਵਿੱਚ ਜਿਹੜਾ ਸ਼ੂਗਰ ਦਾ ਇੰਪੈਕਟ ਹੁੰਦਾ ਹੈਗਾ। ਇਸ ਕਰਕੇ ਜੀ ਅਸੀਂ ਜਿਹੜੀ ਇਹ ਰਾਈਡ ਅਗੇਂਸਟ ਡਾਇਬਟੀਜ਼ ਜਿਹੜੀ ਅੱਜ ਤੋਂ 7 ਸਾਲ ਪਹਿਲਾਂ ਇਹ ਰਾਈਡ ਸ਼ੁਰੂ ਕੀਤੀ ਸੀਗੀ ਔਰ ਦਿਨੋਂ ਦਿਨ ਇਹਦੇ ਵਿੱਚ ਇਹ ਰਿਸਪੌਂਸ ਦਾ ਲੈਵਲ ਇਹ ਹੁੰਦਾ ਜਾ ਰਿਹਾ ਹੈਗਾ ਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ $1,15,000 ਰੇਜ਼ ਕੀਤੇ, ਜਿਹਦੇ ਵਿੱਚੋਂ $78,000 ਸਾਡੇ ਭਾਈਚਾਰੇ ਨੇ ਦਿੱਤਾ ਜੀ ਅਤੇ ਜਿਹੜਾ ਬਾਕੀ ਮਨੀ ਸੀਗੀ ਜੀ, ਉਹ ਸਾਰੀ ਦੀ ਸਾਰੀ ਦੂਜੀਆਂ ਕਮਿਊਨਿਟੀਆਂ 'ਤੇ ਇਕੱਤਰ ਕੀਤੀ ਗਈ ਜੀ। ਇਸ ਕਰਕੇ ਜਿਹੜੀ ਰਾਈਡ ਅਗੇਂਸਟ ਡਾਇਬਟੀਜ਼ ਆ ਜੀ, ਇਹ ਦਿਨੋਂ ਦਿਨ ਕੈਨੇਡੀਅਨ ਭਾਈਚਾਰੇ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪ੍ਰਮੋਟ ਹੋ ਰਹੀ ਆ। ਲੋਕ ਇਸ ਯਤਨ ਨੂੰ ਸਾਡੇ ਨੂੰ ਇਸ ਲੈਵਲ 'ਤੇ ਸਲਾਹ ਰਹੇ ਆ ਵੀ ਜਦੋਂ ਅਸੀਂ ਰਾਈਡ ਅਗੇਂਸਟ ਡਾਇਬਟੀਜ਼ ਲਈ ਨਿਕਲਦੇ ਹੈਗੇ ਆ ਬਾਹਰ, ਕਈ ਵਾਰੀ ਤਾਂ ਰੈਸਟੋਰੈਂਟਾਂ ਦੇ ਉੱਤੇ ਲੋਕ ਜਿਹੜਾ ਸਾਡਾ ਲੰਚ ਦਾ ਜਾਂ ਡਿਨਰ ਦਾ ਜਿਹੜਾ ਬਿੱਲ ਪੇ ਕਰ ਦਿੰਦੇ ਆ ਜੀ, ਮਤਲਬ ਕਿ ਉਹ ਇਸ ਚੀਜ਼ ਨੂੰ ਇਸ ਲੈਵਲ 'ਤੇ ਐਪਰੀਸ਼ੀਏਟ ਕਰਦੇ ਆ ਜੀ। ਹਾਂਜੀ, ਅਤੇ ਅੱਜ ਇਹ ਜਿਹੜੀ ਰਾਈਡ ਹੈਗੀ ਆ ਜੀ, ਇਹ ਜਿੱਥੇ ਜਿੱਥੇ ਵੀ ਕੈਨੇਡਾ ਦੇ ਵਿੱਚ ਸਿੱਖ ਭਾਈਚਾਰਾ ਬੈਠਾ ਹੈਗਾ, ਉੱਥੇ ਉੱਥੇ ਕੈਨੇਡਾ ਦੇ ਵਿੱਚ ਪੂਰੇ ਦੇ ਵਿੱਚ ਹੋ ਰਹੀ ਆ। ਹੁਣ ਤੱਕ ਜਿਹੜੀ ਆ ਤਕਰੀਬਨ $35,000 ਜਿਹੜਾ ਉਹ ਸਾਡੇ ਪੋਰਟਲ ਦੇ ਉੱਤੇ ਇਕੱਠਾ ਹੋ ਚੁੱਕਿਆ ਹੈਗਾ ਜੀ। ਅਤੇ ਆਸ ਹੈਗੀ ਆ ਕਿ ਕਿਉਂਕਿ ਅੱਜ ਸਾਰਾ ਦਿਨ ਵੀ ਇਹ ਰਾਈਡ ਬਾਰੇ ਗੱਲਬਾਤ ਚੱਲਦੀ ਰਹਿਣੀ ਆ, ਅਤੇ ਇਹ ਜਿਹੜਾ ਸਾਡਾ ਜੀ ਜਿਹੜਾ ਇਹ ਵੈਬਸਾਈਟ ਹੈਗੀ ਆ rideforcause.ca, ਇਹ ਓਪਨ ਰਹੂਗੀ ਜੀ ਅਤੇ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦੱਸ ਸਕਾਂਗੇ ਕਿ ਕਿੰਨੀ ਟੋਟਲ ਮਾਇਆ ਜਿਹੜੀ ਆ ਇਕੱਤਰ ਕੀਤੀ ਗਈ ਆ।
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ ਸਿੱਖ ਮੋਟਰਸਾਈਕਲ ਕਲੱਬ ਆਫ ਅੰਟਾਰੀਓ ਨੂੰ, ਜਿਹੜੇ ਹਮੇਸ਼ਾ ਹੀ ਬਹੁਤ ਵਧੀਆ ਉਪਰਾਲੇ ਕਰਦੇ ਜਿਹੜੀ ਕਮਿਊਨਿਟੀ ਦੇ ਵਿੱਚ ਆਪਣੀ ਲੋੜ ਹੁੰਦੀ ਆ। ਖਾਸ ਕਰਕੇ ਆਪਾਂ ਜਾਣਦੇ ਕਿ ਡਾਇਬੀਟੀਜ਼ ਜਿਹੜਾ ਇੱਕ ਇੱਦਾਂ ਦਾ ਹੈਲਥ ਚੈਲੰਜ ਆ, ਜਿਹੜਾ millions of people around the world ਜਿਹੜੇ ਜਿਨ੍ਹਾਂ ਨੂੰ ਜਿਹੜੇ ਇਹ ਤੋਂ ਸਫਰ ਕਰਦੇ ਆ ਜੀ। ਸੋ ਇਹਦੇ ਲਈ ਅਵੇਅਰਨੈਸ ਜਿਹੜੀ ਰੇਸ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਅੱਜ ਦੀ ਜਿਹੜੀ ਰਾਈਡ ਆ, not only awareness raise ਕਰੂਗੀ, ਫੰਡਸ ਰੇਸ ਕਰੂਗੀ, ਬਟ ਇੱਕ ਹੋਪ ਜਿਹੜੀ ਉਮੀਦ ਜਿਹੜੇ ਪੀਪਲ ਜਿਹੜੇ ਡਾਇਬਟੀਜ਼ ਨਾਲ ਜਿਹੜੇ ਲਿਵ ਕਰ ਰਹੇ ਆ ਉਹਨਾਂ ਲਈ ਤੇ ਉਹਨਾਂ ਦੀ ਫੈਮਿਲੀ ਲਈ। ਸੋ ਸਾਰੀ ਟੀਮ ਦਾ ਧੰਨਵਾਦ ਕਰਦੇ ਆ ਕਿ ਜਦੋਂ ਵੀ ਕਮਿਊਨਿਟੀ ਨੂੰ ਕਿਤੇ ਲੋੜ ਹੁੰਦੀ ਆ, ਹਮੇਸ਼ਾ ਆਪਾਂ ਸਿੱਖ ਮੋਟਰਸਾਈਕਲ ਕਲੱਬ ਆਫ ਅੰਟਾਰੀਓ ਤੇ ਕਾਊਂਟ ਇਨ ਕਰ ਸਕਦੇ ਆ ਜੀ, ਕਿ ਕੋਈ ਵੀ ਕਮਿਊਨਿਟੀ ਨੂੰ ਜਿੱਥੇ ਲੋੜ ਆ ਹਮੇਸ਼ਾ ਖੜਦੇ ਆ। ਸੋ ਇਹਨਾਂ ਦਾ ਧੰਨਵਾਦ ਕਰਦੇ ਆ ਕਿ ਐਡਾ ਵਧੀਆ ਉਪਰਾਲਾ ਇਹਨਾਂ ਨੇ ਆਰਗੇਨਾਈਜ਼ ਕੀਤਾ ਜੀ।
ਸਰ, ਕਮਿਊਨਿਟੀ ਦੇ ਲਈ ਇੰਨਾ ਵਧੀਆ ਉਪਰਾਲਾ ਕੀਤਾ ਗਿਆ ਸਿੱਖ ਮੋਟਰਸਾਈਕਲ ਕਲੱਬ ਦੇ ਵੱਲੋਂ, ਕਿਵੇਂ ਦਾ ਲੱਗ ਰਿਹਾ ਇਸ ਮੌਕੇ?
ਬਹੁਤ ਵਧੀਆ ਲੱਗ ਰਿਹਾ ਜੀ। ਵੇਖੋ ਜੀ, ਹਮੇਸ਼ਾ ਸਿੱਖ ਮੋਟਰਸਾਈਕਲ ਕਲੱਬ ਕੋਈ ਆਪਣੇ ਕਮਿਊਨਿਟੀ ਦਾ ਕਾਜ਼ ਹੋਵੇ, ਪੰਥਕ ਕਾਜ਼ ਹੋਵੇ ਜਾਂ ਹੋਰ ਵੀ ਵੱਖ-ਵੱਖ ਕਮਿਊਨਿਟੀਆਂ ਦਾ ਕਾਜ਼ ਹੋਵੇ, ਹਮੇਸ਼ਾ ਉੱਥੇ ਪਹੁੰਚਦੇ ਆ ਜੀ।
ਸੋ ਇੱਕ ਸਾਡੀ ਕਮਿਊਨਿਟੀ ਦੀ ਬਹੁਤ ਮਾਣ ਵਾਲੀ ਚੀਜ਼ ਹੈਗੀ ਆ ਵੀ ਇੱਕ ਕਲੱਬ ਨੇ ਤਕਰੀਬਨ ਇੰਨੇ ਪੈਸੇ ਜਿਹੜੇ ਆਪਣੇ ਚਾਹੇ ਉਹ ਡਾਇਬੀਟੀਜ਼ ਦਾ ਜਾਂ ਹੋਰ ਕਾਜ਼ਸ ਹੈਗੇ ਆ, ਉਹਨਾਂ ਲਈ ਰੇਜ਼ ਕੀਤੇ ਆ ਤੇ ਖਾਸ ਕਰਕੇ ਜਿਹੜੀ ਰੈਕਗਨੀਸ਼ਨ ਪ੍ਰੀਮੀਅਰ ਡਗ ਫੋਰਡ ਵੱਲੋਂ ਵੀ ਸਪੈਸੀਫਿਕਲੀ ਮਿਲਦੀ ਹੈ, ਜਿਹੜੇ ਸਰਦਾਰ ਆਪਣੇ ਇੰਦਰਜੀਤ ਸਿੰਘ ਜਗਰਾਉਂ ਹੋਣੇ, ਸਾਡੀ ਐਸ ਵੀਕ ਹੀ ਉਹਨਾਂ ਨਾਲ ਗੱਲ ਹੋਈ ਸੀ ਵੀ ਉਹਨਾਂ ਨੇ ਇੱਥੇ ਪਹੁੰਚਣਾ ਸੀਗਾ, ਪਰ ਆਊਟ ਆਫ ਟਾਊਨ ਹੋਣ ਕਰਕੇ ਨਾ, ਪਰ ਬਹੁਤ ਜ਼ਿਆਦਾ ਰਿਸਪੈਕਟ ਹੈਗੀ ਇਸ ਕਲੱਬ ਦੀ ਜੋ ਇਹਨਾਂ ਨੇ ਉਪਰਾਲੇ ਕੀਤੇ, ਨਾ ਕਿ ਸਿਰਫ Brampton ਜਾਂ ਟੋਰਾਂਟੋ ਅੰਟਾਰੀਓ ਵਿੱਚ, ਆਲਮੋਸਟ ਸਾਰੇ ਕੈਨੇਡਾ ਦੇ ਵਿੱਚ ਪਛਾਣ ਹੈਗੀ ਇਸ ਕਲੱਬ ਦੀ। ਸੋ ਅਸੀਂ ਹਮੇਸ਼ਾ ਕਲੱਬ ਦੇ ਨਾਲ ਜਿੱਥੇ ਵੀ ਅਸੀਂ ਹੈਲਪ ਕਰ ਸਕਦੇ ਕਰਾਂਗੇ। ਪ੍ਰੀਮੀਅਰ ਸਾਹਿਬ ਆਪ ਵੀ, ਕਈਆਂ ਨੂੰ ਨਹੀਂ ਪਤਾ ਹੁੰਦਾ, ਪਰ ਇੰਦਰਜੀਤ ਸਿੰਘ ਉਹਨਾਂ ਦੀ ਤੇ ਪ੍ਰੀਮੀਅਰ ਆਫ ਸਸਕੈਚੁਅਨ ਦੀ ਵੀ ਗੱਲ ਡਾਇਰੈਕਟਲੀ ਕਰਾ ਦਿੰਦੇ ਆ, ਕਿਉਂਕਿ ਉੱਥੇ ਵੀ ਅਸੀਂ ਐਗਜ਼ੈਂਪਸ਼ਨ ਲਈ ਕੰਮ ਕਰ ਰਹੇ ਹਾਂ। ਸੋ ਪ੍ਰੀਮੀਅਰ ਡਗ ਫੋਰਡ ਅਤੇ ਸਿੱਖ ਮੋਟਰਸਾਈਕਲ ਕਲੱਬ ਨੇ ਹਮੇਸ਼ਾ ਵੱਧ ਚੜ੍ਹ ਕੇ ਬਹੁਤ ਕਲੋਸਲੀ ਕੰਮ ਕੀਤਾ। ਸੋ ਅਸੀਂ ਇਦਾਂ ਹੀ ਚਾਹੁੰਦੇ ਹੈਗੇ ਵੀ ਕਲੱਬ ਵੱਡੀ ਤੋਂ ਵੱਡੀ ਤਰੱਕੀ ਕੀਤੀ ਜਾਵੇ ਤੇ ਕਮਿਊਨਿਟੀ ਲਈ ਇਦਾਂ ਵਧੀਆ ਆਪਣੇ ਪ੍ਰੋਗਰਾਮ ਕਰਦੇ ਰਹਿਣ।
Well, it's wonderful. First of all, another great example of how the Sikh community and here the Sikh Motorcycle Club of Ontario are always raising awareness and raising money for great causes. So I think it's wonderful. And of course, we know they've already raised a lot of money for Diabetes Canada, for awareness, for treatment. It's absolutely crucial, especially in the Sikh community where there's a very high rate of diabetes. But for so many of us, many of our families have been touched by diabetes. There's a lot of work to do, and I really appreciate everybody coming out and from all across Ontario, actually, to be part of this ride.
And the weather is so hot today. <laughs>
I mean, I think it's the perfect day for this. I hope everybody drinks a lot of water because it is very hot out. But it's wonderful to see it. I think the other thing that's important about this ride is it continues to raise awareness about the importance of those religious and cultural exemptions around motorcycle helmets. There's still a few provinces and territories where they don't have the exemption yet, so I'm proud that Ontario is one of them. We need to do the work to make sure that Saskatchewan, Nova Scotia, Yukon, Quebec actually have similar exemptions as well.
ਤਾਂ ਇਹ ਸੀ ਅੱਜ ਦਾ ਪ੍ਰੋਗਰਾਮ ਜਿਸ ਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਸਿੱਖ ਮੋਟਰਸਾਈਕਲ ਕਲੱਬ ਦੇ ਵੱਲੋਂ ਜੋ ਰਾਈਡ ਦਾ ਆਯੋਜਨ ਕੀਤਾ ਗਿਆ ਆ, ਡਾਇਬੀਟੀਜ਼ ਦੇ ਅਗੇਂਸਟ ਇਹ ਰਾਈਡ ਕੀਤੀ ਜਾ ਰਹੀ ਹੈ। Brampton ਤੋਂ ਸ਼ੁਰੂ ਹੋ ਕੇ ਲੰਡਨ ਤੱਕ ਇਹ ਰਾਈਡ ਚੱਲੇਗੀ ਤੇ ਉਮੀਦ ਹੈ ਤੁਹਾਨੂੰ ਸਾਡਾ ਅੱਜ ਦਾ ਇਹ ਪ੍ਰੋਗਰਾਮ ਵਧੀਆ ਲੱਗਿਆ ਹੋਵੇਗਾ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੈਮਰਾਮੈਨ ਰਿਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।